ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਆਲਮ ਸਿੰਘ ਚੌਹਾਨ ਉਰਫ ਆਲਮ ਸਿੰਘ ਨੱਚਣਾ ਸਿਆਲਕੋਟ ਦੇ ਵਾਸੀ ਭਾਈ ਦੁਰਗਾ ਦਾਸ ਜੀ ਚੌਹਾਨ ਉਰਫ ਭਾਈ ਦੁਰਗੋ ਦਾ ਸੁਪੁੱਤਰ ਸੀ। ਇਸ ਦੇ ਦਾਦਾ ਪਦਮ ਰਾਏ ਚੌਹਾਨ ਤੇ ਪੜਦਾਦਾ ਕੌਲਦਾਸ ਜੀ ਚੌਹਾਨ ਦਾ ਸਬੰਧ ਰਾਜਪੂਤਾਨਾ ਘਰਾਣੇ ਦੇ ਨਾਲ ਜੁੜਦਾ ਵਾ। ਭਾਈ ਆਲਮ ਸਿੰਘ ਨੱਚਣਾ ਸਿਆਲਕੋਟ ਦੇ ਇੱਕ ਰਾਜਪੂਤ ਸਿੱਖ ਦਾ ਪੁੱਤਰ ਸੀ, ਜਿਸ ਨੇ 30 ਮਾਰਚ 1699 ਵਾਲੇ ਦਿਨ ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਅੰਮ੍ਰਿਤ ਛਕਣ ਤੋਂ ਪਹਿਲਾਂ ਸ਼ਹੀਦ ਭਾਈ ਆਲਮ ਸਿੰਘ ਚੌਹਾਨ ਨੱਚਣਾ ਦਾ ਆਲਮ ਚੰਦ ਸੀ। ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਤੋਂ ਬਾਅਦ ਇਹ ਆਲਮ ਸਿੰਘ ਬਣ ਗਿਆ। ਭਾਈ ਆਲਮ ਸਿੰਘ ਜੰਗੀ ਕਿਰਿਆਵਾਂ ਤੇ ਸ਼ਸਤਰ ਵਿਦਿਆ ਦੇ ਵਿੱਚ ਬਹੁਤ ਮਾਹਰ ਸੀ। ਜੰਗੀ ਕਰਤੱਬਾਂ ਦੇ ਵਿੱਚ ਇਹ ਇੰਨੀ ਤੇਜ਼ ਰਫ਼ਤਾਰ ਨਾਲ ਆਪਣੇ ਪੈਂਤੜੇ ਬਦਲਦਾ ਸੀ ਕਿ ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਨੂੰ ਨੱਚਣਾ ਕਹਿ ਕੇ ਪੁਕਾਰਨਾ ਸ਼ੁਰੂ ਕਰ ਦਿੱਤਾ। ਇਹ ਜੋਧਵੀਰ ਜੋਧਾ ਸਾਹਿਬੇ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਕਸਰ ਨਾਲ ਹੀ ਰਿਹਾ ਕਰਦਾ ਸੀ ਤੇ ਸਤਿਗੁਰ ਜੀ ਵੀ ਇਸ ਦਾ ਬਹੁਤ ਸਤਿਕਾਰ ਕਰਿਆ ਕਰਦੇ ਸਨ। 1673 ਦੇ ਦੌਰਾਨ ਜਦੋਂ ਭਾਈ ਆਲਮ ਸਿੰਘ 13 ਸਾਲ ਦੇ ਸਨ ਤਾਂ ਇਹ ਸਿਆਲਕੋਟ ਤੋਂ ਸੰਗਤੀ ਰੂਪ ਵਿੱਚ ਆਪਣੇ ਪਿਤਾ ਭਾਈ ਦੁਰਗਾ ਦਾਸ ਚੌਹਾਨ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਸ਼ਹੀਦ ਪਿਤਾ ਸ਼੍ਰੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਸ਼ਨਾਂ ਲਈ ਆਏ। ਭਾਈ ਦੁਰਗਾ ਦਾਸ ਜੀ ਸਿਆਲਕੋਟ ਦੇ ਇਲਾਕੇ ਦੀ ਸੰਗਤ ਦੇ ਮੋਹਰੀ ਸਨ। ਸ਼ਹੀਦ ਭਾਈ ਦੁਰਗਾ ਦਾਸ ਜੀ ਦੇ ਪੁੱਤਰ ਭਾਈ ਆਲਮ ਸਿੰਘ ਨੱਚਣਾ ਦਾ ਆਨੰਦ ਕਾਰਜ ਬੀਬੀ ਭਿਖਾ ਸਿੰਘ ਜੀ ਦੇ ਨਾਲ ਹੋਇਆ। ਦੱਸਿਆ ਇਹ ਜਾਂਦਾ ਏ ਕਿ ਸ਼ਹੀਦ ਭਾਈ ਆਲਮ ਸਿੰਘ ਨੱਚਣਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਮ ਉਮਰ ਸਨ। ਸਾਹਿਬੇ ਕਮਾਲ ਸਤਿਗੁਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੀਬੀ ਭਿਖਾ ਜੀ ਨੂੰ ਆਪਣੀ ਵੱਡੀ ਭੈਣ ਹੋਣ ਦਾ ਮਾਣ ਬਖਸ਼ਦੇ ਸਨ। ਇਸ ਕਰਕੇ ਸਤਿਗੁਰ ਜੀ ਨੇ ਬੀਬੀ ਭਿਖਾ ਜੀ ਦਾ ਆਨੰਦ ਕਾਰਜ ਆਪ ਆਪਣੇ ਹੱਥੀਂ ਸ਼ਹੀਦ ਭਾਈ ਆਲਮ ਸਿੰਘ ਨੱਚਣਾ ਹੋਣਾਂ ਦੇ ਨਾਲ ਕੀਤਾ ਸੀ। ਬੀਬੀ ਭਿਖਾ ਜੀ ਸ਼ਹੀਦ ਭਾਈ ਬਜਰ ਸਿੰਘ ਦੀ ਬੇਟੀ ਸਨ। ਸ਼ਹੀਦ ਭਾਈ ਬਜਰ ਸਿੰਘ ਜੀ ਨੂੰ ਇਹ ਮਾਣ ਹਾਸਲ ਹੈ ਕਿ ਉਹਨਾਂ ਨੇ ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਉਸ ਵਕਤ ਸ਼ਸਤਰ ਵਿਦਿਆ ਦਿੱਤੀ ਸੀ ਜਿਸ ਵਕਤ ਸਾਹਿਬੇ ਕਮਾਲ ਜੀ ਗੋਬਿੰਦ ਰਾਏ ਦੀ ਅਵਸਥਾ ਵਿੱਚ ਸਨ।
ਭਾਈ ਬਜਰ ਸਿੰਘ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉਹਨਾਂ ਅਨੰਨ ਸਿੱਖਾਂ ਦੇ ਵਿੱਚੋਂ ਇੱਕ ਸਨ, ਜਿਨ੍ਹਾਂ ਉੱਪਰ ਸਤਿਗੁਰ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਹੁਤ ਮਾਣ ਕਰਦੇ ਸਨ। ਸਤਿਗੁਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵਕਤ ਤੋਂ ਹੀ ਭਾਈ ਬਜਰ ਸਿੰਘ ਸ਼ਸਤਰ ਵਿਦਿਆ ਦੇ ਵਿੱਚ ਪੂਰੇ ਨਿਪੁੰਨ ਸਨ। ਇਸ ਗੱਲ ਨੂੰ ਦੇਖਦਿਆਂ ਹੋਇਆਂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭਾਈ ਬਜਰ ਸਿੰਘ ਜੀ ਹੁਣਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਸੀ ਕਿ ਉਹ ਗੁਰੂ ਗੋਬਿੰਦ ਰਾਏ ਜੀ ਨੂੰ ਵੀ ਜੰਗੀ ਵਿਦਿਆ ਦੇ ਵਿੱਚ ਨਿਪੁੰਨ ਤੇ ਪ੍ਰਵੀਨ ਕਰ ਦੇਣ। ਸ਼ਹੀਦ ਭਾਈ ਆਲਮ ਸਿੰਘ ਜੀ ਨੱਚਣਾ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਭਿੱਖਾ ਜੀ ਦੇ ਗ੍ਰਹਿ ਵਿੱਚ ਸਤਿਗੁਰਾਂ ਨੇ ਤਿੰਨ ਪੁੱਤਰਾਂ ਦੀ ਦਾਤ ਬਖਸ਼ੀ, ਭਾਈ ਮੇਹਰ ਸਿੰਘ, ਭਾਈ ਬਹਮੁੱਲਾ ਸਿੰਘ ਤੇ ਭਾਈ ਬਾਗੜ ਸਿੰਘ ਜੀ ਦੀ। ਭਾਈ ਮੋਹਰ ਸਿੰਘ ਤੇ ਭਾਈ ਅਮੋਲਕ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਆਪਣੇ ਪਿਤਾ ਸ਼ਹੀਦ ਭਾਈ ਆਲਮ ਸਿੰਘ ਨੱਚਣਾ ਦੇ ਨਾਲ ਸ਼ਹੀਦ ਹੋ ਗਏ ਤੇ ਤੀਜਾ ਪੁੱਤਰ ਭਾਈ ਬਾਗੜ ਸਿੰਘ ਚੱਪੜ ਚਿੜੀ ਦੇ ਯੁੱਧ ਵਿੱਚ ਆਪਣੇ ਨਾਨਾ ਜੀ ਬਾਬਾ ਬਜਰ ਸਿੰਘ ਰਾਠੌਰ ਦੇ ਨਾਲ ਸ਼ਹੀਦ ਹੋ ਗਏ। ਚੱਪੜ ਚਿੜੀ ਵਿੱਚ ਜਾਂ ਆਪਾਂ ਛੱਪੜ ਚਿੜੀ ਦੇ ਮੈਦਾਨ ਜੰਗ ਵਿੱਚ ਕਹਿ ਸਕਦੇ ਹਾਂ, 12 ਮਈ 1710 ਨੂੰ ਬਾਬਾ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਫੌਜਾਂ ਤੇ ਸਰਹੰਦ ਦੇ ਸ਼ਾਹੀ ਫੌਜਦਾਰ ਵਜ਼ੀਰ ਖਾਨ ਦੀਆਂ ਫੌਜਾਂ ਦੇ ਵਿਚਾਲੇ ਫੈਸਲਾ ਕੁਨ ਲੜਾਈ ਹੋਈ ਸੀ। ਇਸ ਜੰਗ ਤੋਂ ਬਾਅਦ ਵਜ਼ੀਰ ਖਾਨ ਨੂੰ ਬਾਬਾ ਜੀ ਨੇ ਸਜ਼ਾਏ ਮੌਤ ਦਿੱਤੀ। ਇਤਿਹਾਸ ਦੇ ਵਿੱਚ ਜ਼ਿਕਰ ਹੈ ਕਿ ਇੱਕ ਵਾਰ ਜਦੋਂ ਪਹਾੜੀ ਰਾਜੇ ਆਲਮ ਚੰਦ ਤੇ ਉਸਦੇ ਕੁਝ ਸਾਥੀਆਂ ਨੇ ਅਚਾਨਕ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕਰ ਦਿੱਤਾ, ਤਾਂ ਇਹ ਸੂਰਬੀਰ ਯੋਧੇ ਨੇ ਬੜੀ ਫੁਰਤੀ ਤੇ ਵੀਰਤਾ ਦਿਖਾਈ ਤੇ ਆਲਮ ਚੰਦ ਦੀ ਉਹ ਸੱਜੀ ਬਾਂਹ ਇੱਕ ਝਟਕੇ ਨਾਲ ਵੱਢ ਦਿੱਤੀ, ਜਿਸ ਹੱਥ ਵਿੱਚ ਉਸਨੇ ਕਿਰਪਾਨ ਫੜੀ ਹੋਈ ਸੀ। ਇਸ ਯੁੱਧਵੀਰ ਯੋਧੇ ਨੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਹੋਈਆਂ ਸਾਰੀਆਂ ਜੰਗਾਂ ਵਿੱਚ ਹਿੱਸਾ ਲਿਆ ਤੇ ਆਪਣੀ ਦਲੇਰ ਫੌਜੀ ਕਾਬਲੀਅਤ ਦਾ ਪ੍ਰਦਰਸ਼ਨ ਕੀਤਾ। 20 ਮਾਰਚ 1691 ਦੀ ਨਦੌਣ ਦੀ ਹੋਈ ਜੰਗ ਵਿੱਚ ਆਪ ਜੀ ਨੂੰ ਪਹਿਲੀ ਵਾਰੀ ਆਪਣੇ ਜੰਗੀ ਜ਼ੋਰ ਦਿਖਾਉਣ ਦਾ ਮੁਬਾਰਕ ਮੌਕਾ ਮਿਲਿਆ। ਇਸ ਦੇ ਵਿੱਚ ਆਪ ਜੀ ਨੇ ਬੜੀ ਫੁਰਤੀ ਦੇ ਨਾਲ ਮੁਗਲ ਹਮਲਾਵਰਾਂ ਦੇ ਆਹੂ ਲਾਏ, ਜਿਸ ਨੂੰ ਦੇਖ ਕੇ ਸਾਰੇ ਦੰਗ ਰਹਿ ਗਏ। ਉਹਨਾਂ ਦੇ ਇਸ ਫੁਰਤੀਲੇਪਨ ਨੂੰ ਦੇਖਦਿਆਂ ਹੋਇਆਂ ਸਤਿਗੁਰ ਮਹਾਰਾਜ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਆਪਣੇ ਨਾਲ ਰਹਿ ਕੇ ਜ਼ਿੰਮੇਵਾਰੀ ਨਿਭਾਉਣ ਦੇ ਲਈ ਡਿਊਟੀ ਬਰਦਾਰ ਨਿਯੁਕਤ। ਸਾਲ 1691 ਦੇ ਦੌਰਾਨ ਹੀ ਜਦੋਂ ਕੁਝ ਰਾਜਿਆਂ ਨੇ ਦਿੱਲੀ ਸਰਕਾਰ ਨੂੰ ਟੈਕਸ ਦੇਣਾ ਬੰਦ ਕਰ ਦਿੱਤਾ, ਤਾਂ ਦਿੱਲੀ ਤੋਂ ਅਲਫ ਖਾਨ ਨੇ ਬਿਲਾਸਪੁਰ ਦੇ ਰਾਜੇ ਭੀਮ ਚੰਦ ਤੇ ਹੋਰ ਪਹਾੜੀ ਰਾਜਿਆਂ ਉੱਤੇ ਹਮਲਾ ਕਰਨ ਦੀ ਵਿਉਂਤ ਬਣਾਈ, ਤਾਂ ਜੋ ਇਹਨਾਂ ਪਾਸੋਂ ਟੈਕਸ ਵਸੂਲਿਆ ਜਾ ਸਕੇ। ਆਖਰ ਇਹਨਾਂ ਡਰੇ ਹੋਏ ਪਹਾੜੀ ਰਾਜਿਆਂ ਨੇ ਮੁਗਲਾਂ ਦੇ ਨਾਲ ਟਾਕਰਾ ਕਰਨ ਦੇ ਲਈ ਗੁਰੂ ਪਾਤਸ਼ਾਹ ਜੀ ਪਾਸੋਂ ਮਦਦ ਮੰਗੀ। ਸਤਿਗੁਰਾਂ ਜੀ ਨੇ ਇਹਨਾਂ ਹਿੰਦੂ ਰਾਜਿਆਂ ਦੀ ਅਰਜ਼ੋਈ ਸੁਣਦਿਆਂ ਹੋਇਆਂ ਆਪਣੇ ਚਾਰ ਖਾਸ ਜਰਨੈਲ ਇਹਨਾਂ ਹਿੰਦੂ ਰਾਜਿਆਂ ਦੀ ਮਦਦ ਦੇ ਲਈ ਭੇਜੇ, ਜਿਨ੍ਹਾਂ ਵਿੱਚੋਂ ਇੱਕ ਬਾਬਾ ਆਲਮ ਸਿੰਘ ਨੱਚਣਾ ਵੀ ਸੀ। ਇਸ ਜੰਗ ਵਿੱਚ ਭਾਈ ਸੰਗਤ ਸਿੰਘ ਮਨਿਹਾਸ ਨੇ ਜੂਝ ਕੇ ਸ਼ਹਾਦਤ ਪ੍ਰਾਪਤ ਕੀਤੀ। ਭਾਈ ਸੰਗਤ ਸਿੰਘ ਮਨਿਹਾਸ ਤੇ ਭਾਈ ਆਲਮ ਸਿੰਘ ਨੱਚਣਾ ਹੁਣਾਂ ਦੀ ਕਮਾਨ ਹੇਠ ਜੂਝ ਰਹੀਆਂ ਸਿੱਖ ਫੌਜਾਂ ਨੇ ਇਹਨਾਂ ਮੁਗਲਾਂ ਦੇ ਪੈਰ ਉਖਾੜ ਦਿੱਤੇ ਤੇ ਮੁਗਲ ਫੌਜਾਂ ਮੈਦਾਨ ਛੱਡ ਕੇ ਭੱਜ ਗਈਆਂ। ਅਲਿਫ ਖਾਂ ਇਸ ਹਾਰ ਨੂੰ ਬਰਦਾਸ਼ਤ ਨਹੀਂ ਕਰ ਸਕਿਆ ਤੇ ਗੁੱਸੇ ਦੇ ਵਿੱਚ ਲਾਹੌਰ ਦੇ ਵਿੱਚ ਦਿਲਾਵਰ ਖਾਂ ਦੇ ਕੋਲ ਮਦਦ ਦੇ ਲਈ ਪਹੁੰਚ ਗਿਆ। ਦਿਲਾਵਰ ਖਾਂ ਨੇ ਆਪਣੇ ਪੁੱਤਰ ਖਾਨਜ਼ਾਦਾ ਨੂੰ ਫੌਜ ਦੇ ਕੇ ਸ਼੍ਰੀ ਅਨੰਦਪੁਰ ਸਾਹਿਬ ਉੱਤੇ ਹਮਲਾ ਕਰਨ ਦੇ ਲਈ ਭੇਜਿਆ। ਉਸਨੇ ਅਨੰਦਪੁਰ ਸਾਹਿਬ ਤੋਂ ਕੁਝ ਦੂਰ ਆਪਣੀਆਂ ਫੌਜਾਂ ਦਾ ਪੜਾਅ ਕੀਤਾ। ਸ਼ਹੀਦ ਭਾਈ ਆਲਮ ਸਿੰਘ ਨੱਚਣਾ ਆਪਣੀ ਧਰਮ ਪਤਨੀ ਸ਼ਹੀਦ ਬੀਬੀ ਭਿੱਖਾ ਸਿੰਘ ਜੀ ਤੇ ਆਪਣੇ ਸਹੁਰਾ ਸਾਹਿਬ ਸ਼ਹੀਦ ਭਾਈ ਬਜਰ ਸਿੰਘ ਤੇ ਆਪਣੇ ਤਿੰਨ ਪੁੱਤਰਾਂ ਭਾਈ ਮੋਹਰ ਸਿੰਘ, ਭਾਈ ਬਹਮੁੱਲਾ ਸਿੰਘ ਤੇ ਭਾਈ ਬਾਗੜ ਸਿੰਘ ਜਿਹਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਰਾਤ ਦੇ ਸਮੇਂ ਪਹਿਰੇ ਉੱਤੇ ਹੋਇਆ ਕਰਦੇ ਸਨ। ਸ਼ਹੀਦ ਭਾਈ ਆਲਮ ਸਿੰਘ ਨੱਚਣਾ ਦੇ ਕੋਲ ਅੱਧੀ ਰਾਤ ਸਮੇਂ ਜਦੋਂ ਇਹ ਖਬਰ ਪੁੱਜੀ ਤਾਂ ਇਸ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋ ਉਸ ਵਕਤ ਸੁੱਤੇ ਹੋਏ ਸਨ ਉਹਨਾਂ ਨੂੰ ਜਾ ਕੇ ਉਠਾਇਆ, ਜਿਸ ਦਾ ਜ਼ਿਕਰ ਸਤਿਗੁਰ ਪਾਤਸ਼ਾਹ ਜੀ ਨੇ ਬਚਿੱਤਰ ਨਾਟਕ ਦੇ ਵਿੱਚ ਕੀਤਾ ਹੈ। ਬਚਿੱਤਰ ਨਾਟਕ ਦੇ ਮੁਤਾਬਿਕ ਜਦੋਂ ਦਿਲਾਵਰ ਖਾਂ ਦੇ ਲੜਕੇ ਖਾਨਜ਼ਾਦਾ ਨੇ ਰਾਤ ਵੇਲੇ ਸ਼੍ਰੀ ਅਨੰਦਪੁਰ ਸਾਹਿਬ ਉੱਤੇ ਹਮਲਾ ਕਰਨ ਦੀ ਵਿਉਂਤ ਬਣਾਈ ਸੀ ਤਾਂ ਇਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਸਿੱਖ ਫੌਜ ਨੂੰ ਸੁਚੇਤ ਕਰਕੇ ਉਸ ਦੇ ਮਨਸੂਬੇ ਨੂੰ ਨਾਕਾਮਯਾਬ ਕਰ ਦਿੱਤਾ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਸਵੇਰੇ ਤੜਕੇ ਸਿੰਘਾਂ ਨੇ ਮੁਗਲ ਫੌਜ ਤੇ ਹਮਲਾ ਕਰਕੇ ਉਹਨਾਂ ਨੂੰ ਭਜਾ ਦਿੱਤਾ। ਇਸ ਜਿੱਤ ਦਾ ਸਿਹਰਾ ਭਾਈ ਆਲਮ ਸਿੰਘ ਚੌਹਾਨ ਨੂੰ ਦਿੱਤਾ ਗਿਆ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਆਖਰੀ ਜੰਗ ਵੇਲੇ ਇਸ ਨੇ ਕਿਲ੍ਹੇ ਦੀ ਬੜੀ ਸੂਰਬੀਰਤਾ ਨਾਲ ਰੱਖਿਆ ਕੀਤੀ। ਭਾਈ ਰਤਨ ਸਿੰਘ ਜੀ ਜੱਗੀ ਹੋਣਾਂ ਦੇ ਲਿਖੇ ਮੁਤਾਬਕ ਸ੍ਰੀ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਇਹ ਸਤਿਗੁਰ ਜੀ ਦੇ ਨਾਲ ਸੀ ਤੇ ਚਮਕੌਰ ਸਾਹਿਬ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਕਮਾਂਡ ਹੇਠ ਭੇਜੇ ਗਏ ਪਹਿਲੇ ਜਥੇ ਵਿੱਚ ਸ਼ਾਮਲ ਸਨ। ਚਮਕੌਰ ਦੀ ਗੜ੍ਹੀ ਤੋਂ ਨਿਕਲ ਕੇ ਇਹਨਾਂ ਨੇ ਵੈਰੀਆਂ ਦੇ ਚੰਗੇ ਆਹੂ ਲਾਏ ਸਨ ਤੇ ਰਣ ਤੱਤੇ ਵਿੱਚ ਜੂਝਦਿਆਂ ਹੋਇਆਂ ਇਹਨਾਂ ਨੇ ਵੀਰਗਤੀ ਪ੍ਰਾਪਤ ਕੀਤੀ। ਭਾਈ ਆਲਮ ਸਿੰਘ ਜੀ ਦਾ ਅੰਤਮ ਸੰਸਕਾਰ ਚਮਕੌਰ ਸਾਹਿਬ ਜੀ ਦੇ ਬਾਕੀ ਸ਼ਹੀਦਾਂ ਦੇ ਨਾਲ 25 ਦਸੰਬਰ 1705 ਈਸਵੀ ਨੂੰ ਬੀਬੀ ਸ਼ਰਨ ਕੌਰ ਵੱਲੋਂ ਕੀਤਾ ਗਿਆ, ਜਿਸ ਬੀਬੀ ਨੂੰ ਮੁਗਲਾਂ ਨੇ ਜਿੰਦਾ ਹੀ ਸ਼ਹੀਦ ਸਿੰਘਾਂ ਦੀ ਚਿਤਾ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ ਸੀ।
ਪਿਆਰੀ ਸਾਧ ਸੰਗਤ ਜੀ, ਬੀਬੀ ਸ਼ਰਨ ਕੌਰ ਜੀ ਦੀ ਯਾਦ ਵਿੱਚ ਅੱਜ ਵੀ ਗੁਰਦੁਆਰਾ ਸੁਸ਼ੋਭਿਤ ਹੈ, ਜੋ ਕਿ ਨਹਿਰ ਦੇ ਕੰਢੇ ਸ਼੍ਰੀ ਚਮਕੌਰ ਸਾਹਿਬ ਜੀ ਦੇ ਵਿੱਚ ਹੈ। ਲੱਖਾਂ ਹੀ ਸੰਗਤਾਂ ਜਾ ਕੇ ਬੀਬੀ ਸ਼ਰਨ ਕੌਰ ਜੀ ਨੂੰ ਮੱਥਾ ਟੇਕਦੀਆਂ ਹਨ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਸੋ ਪਿਆਰੀ ਸਾਧ ਸੰਗਤ ਜੀ, ਐਸੀ ਭਾਈ ਆਲਮ ਸਿੰਘ ਨੱਚਣਾ ਦਾ ਇਤਿਹਾਸ। ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।